ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Ekamnoor Dairy farm ਤੇ। ਕਿਸਾਨ ਵੀਰੋ, ਅੱਜ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਜਿਉਣ ਵਾਲਾ, ਜ਼ਿਲ੍ਹਾ ਜਿਹੜਾ ਇਹਨੂੰ ਫਰੀਦਕੋਟ ਪੈ ਜਾਂਦਾ, ਤਹਿਸੀਲ ਕੋਟਕਪੂਰਾ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ ਤਾਂ ਇੱਕ ਪਾਸੇ ਘਣੀਏ ਵਾਲਾ, ਔਲਖ, ਬੱਗਿਆਣਾ, ਭਲੂਰ ਤੇ ਲੰਡੇ, ਇਹ ਨਾਲ ਲੱਗਦੇ ਪਿੰਡ ਆ। ਅੱਜ ਦੀ ਵੀਡੀਓ ਘਰੇਲੂ ਪਰਿਵਾਰ ਦੇ ਘਰੋਂ ਆ ਤੇ ਜੇ ਕਿਸੇ ਨੇ ਇਹੋ ਜਿਹੀ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਮੇਰਾ ਮੋਬਾਈਲ ਨੰਬਰ ਨੜਿਨਵੇਂ ਇੱਕ ਅਠਤਾਲੀ ਜ਼ੀਰੋ ਚੌਂਹਠ ਉਨੱਤੀ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ। ਜੇਕਰ ਕੋਈ ਵੀਰ ਵੀਡੀਓ ਇਹ ਫੇਸਬੁੱਕ 'ਤੇ ਵੇਖ ਰਿਹਾ ਤਾਂ ਪੇਜ ਨੂੰ ਫਾਲੋ ਕਰ ਲਿਆ ਜੇ। ਅੱਜ ਦੀ ਵੀਡੀਓ ਜਿਹੜੀ ਤੁਸੀਂ ਸਕਰੀਨ 'ਤੇ ਮੱਝ ਵੇਖ ਰਹੇ ਹੋ ਬੂਰੀ ਨਸਲ ਦੀ, ਇਹਦੀ ਕਵਰ ਕੀਤੀ ਹੈ। ਇਹ ਡਿਟੇਲ ਹੈ ਜਿਹੜੀ ਤੁਹਾਨੂੰ ਮੈਂ ਹੀ ਦੇਊਂਗਾ। ਇਹ ਚੌਥਾ ਸੂਆ ਮੱਝ ਸੂ ਰਹੀ ਹੈ। ਸੂਣ ਦੇ ਵਿੱਚ ਲਗਭਗ ਸਮਾਂ ਜਿਹੜਾ ਉਹ ਛੇ ਤੋਂ ਸੱਤ ਦਿਨ ਦਾ ਬਾਕੀ ਹੈ। ਥਣ ਲੇਵੇ ਦੀ ਪੂਰੀ ਸਾਫ਼ ਆ, ਤੁਸੀਂ ਵੇਖ ਸਕਦੇ ਹੋ। ਬਾਕੀ ਚੰਗੇ ਦੁੱਧ ਰਿਕਾਰਡ ਵਾਲੀ ਹੈ, ਬਰੀਕੀਆਂ ਚੰਗੀਆਂ, ਪਤਲੀ ਚਮੜੀ ਦੀ ਹੈ। ਦੁੱਧ ਦਾ ਬਾਈ ਹੁਣੀ ਦੱਸਦੇ ਸੀਗੇ ਵੀ ਪਿਛਲੇ ਸੂਏ ਇਹਦੇ ਥੱਲੋਂ ਸੋਲਾਂ ਕਿਲੋ ਬਾਈ ਹੁਣਾਂ ਨੇ ਚੋਇਆ। ਬਾਕੀ ਘਰੇਲੂ ਪਸ਼ੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ। ਬਾਈ ਹੁਣਾਂ ਦੀ ਤਸੱਲੀ ਪਰਖ ਪੂਰੀ ਕੀਤੀ ਵੀ ਹੈ, ਤੁਸੀਂ ਜਿਹੜੀ ਤਸੱਲੀ ਪਰਖ ਆਪਦੇ ਵੱਲੋਂ ਕਰ ਸਕਦੇ ਹੋ। ਥਣ ਲੇਵਾ ਪੂਰਾ ਸਾਫ਼ ਆ, ਪੂਰੇ ਵਧੀਆ ਥਣ ਆ। ਧਾਰ ਵੀ ਬਾਈ ਕਹਿੰਦਾ ਸੀਗਾ ਵੀ ਪੋਲੀ ਆ ਪੂਰੀ, ਐਂ ਗੰਨੇ ਵਰਗੀ ਧਾਰ ਪੈਂਦੀ ਆ। ਇਹ ਤਾਂ ਮਜਬੂਰੀ ਕਰਕੇ ਬਾਈ ਨੂੰ ਵੇਚਣੀ ਪੈ ਗਈ, ਨਹੀਂ ਤਾਂ ਇਹ ਘਰੇ ਰੱਖੀ ਹੋਈ ਸੀਗੀ, ਦੁੱਧ ਤੇ ਲਾਈ ਵੀ ਸੀ। ਬਾਕੀ ਸੁਭਾਅ ਬਹੁਤ ਠੰਡਾ ਇਹਦਾ। ਬਾਈ ਹੁਣੀ ਦੱਸਦੇ ਸੀ ਵੀ ਸੱਤ ਮਹੀਨੇ ਦੁੱਧ ਲਗਾਤਾਰ ਪਿਆਉਂਦੀ ਹੈ ਇਹ। ਇਹ ਨਹੀਂ ਵੀ ਕਈ ਵਾਰੀ ਮੱਝਾਂ ਜਿਹੜੀਆਂ ਤਿੰਨ ਕੁ ਮਹੀਨੇ ਬਣ ਕੇ ਉਦੋਂ ਬਾਅਦ 'ਚ ਡੰਗ ਭੰਨਣ ਲੱਗ ਪੈਂਦੀਆਂ, ਇਹ ਤਾਂ ਆਪ ਨੂੰ ਛੱਡਣੀ ਪੈਂਦੀ ਹੈ। ਐਚ ਐਫ ਗਾਵਾਂ ਵਰਗੀ ਹੈ ਜਮਾਂ, ਠੰਡੀ ਸੀਲ ਫੁੱਲ ਆ। ਬਾਈ ਦੱਸਦਾ ਸੀ ਵੀ ਪਿਛਲੇ ਤਿੰਨ ਸੂਇਆਂ ਦੇ ਵਿੱਚ ਕੱਟੀਆਂ ਹੀ ਦਿੱਤੀਆਂ ਇਹਨੇ। ਬਾਕੀ ਗਾਂਹ ਪਰਮਾਤਮਾ ਨੂੰ ਪਤਾ ਵੀ ਐਤਕੀ ਹੋ ਸਕਦਾ ਕੱਟੀ ਦੇਵੇ ਜਾਂ ਕੱਟਾ ਦੇਵੇ, ਉਹ ਤਾਂ ਪਰਮਾਤਮਾ ਦੇ ਹੱਥ ਵੱਸ ਆ। ਤੋਰਾ ਤੂਰਾ ਤੁਸੀਂ ਚੈੱਕ ਕਰ ਸਕਦੇ ਹੋ, ਚੰਗੇ ਦੁੱਧ ਰਿਕਾਰਡ ਵਾਲੀ ਹੈ, ਚੰਗੀ ਹੈ, ਪਤਲੀ ਚਮੜੀ।
ਸੂਇਆਂ ਦੇ ਵਿੱਚ ਜ਼ਰੂਰ ਹੈ, ਬਾਕੀ ਜਿਹੜੀ ਤੁਸੀਂ ਤਸੱਲੀ ਪਰਖ ਹੈ ਕੋਲੇ ਆ ਕੇ ਕਰਿਆ ਜੇ। ਬਾਈ ਨੇ ਜਿਹੜਾ ਰੇਟ ਹੈ ਇਹਦਾ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਇਆ ਰੱਖਿਆ, ਜਿਹਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ ਮਾੜਾ ਮੋਟਾ। ਬਾਕੀ ਜਿਹੜਾ ਬਾਈ ਦਾ ਨੰਬਰ ਹੈ ਸਕਰੀਨ ਤੇ ਲਗਾਤਾਰ ਚੱਲ ਰਿਹਾ, ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਸੌਦਾ ਲਾਉਣ ਦੀ ਜਿਹੜੀ ਖੇਚਲ ਆ ਤੁਹਾਨੂੰ ਆਪ ਨੂੰ ਕਰਨੀ ਪੈਣੀ ਹੈ। ਰੇਟ ਆ ਜਿਹੜਾ ਫਿਕਸ ਨਹੀਂ ਹੁੰਦਾ, ਇਹਦੇ ਵਿੱਚੋਂ ਮਾਣ ਤਾਣ ਹੋ ਜਾਊਗਾ। ਚੰਗੀ ਮੱਝ ਹੈ, ਨਗੀਨਾ ਹੀ ਕਹਿ ਸਕਦੇ ਹਾਂ ਆਪਾਂ। ਠੰਡਾ ਸੀਲ ਜਿਹੜਾ ਪਸ਼ੂ ਆ ਘੱਟ ਮਿਲਦਾ, ਘੱਟ ਨਿਕਲਦਾ। ਬਾਕੀ ਘਰੇਲੂ ਆ, ਕੋਈ ਵਪਾਰ ਲੈਣ ਦਾ ਕੰਮ ਨਹੀਂ ਵੀ ਗਾਂਹੋਂ ਆਇਆ ਹੁੰਦਾ ਕਈ ਵਾਰੀ ਪਸ਼ੂ ਪਤਾ ਨਹੀਂ ਹੁੰਦਾ ਕਿਹੋ ਜਿਹਾ ਨਿਕਲੂ। ਇਹ ਠੰਡੀ ਹੈ, ਘਰੇ ਪਰਖੀ ਹੋਈ ਹੈ ਬਾਈਆਂ ਬਾਈਆਂ ਦੀ। ਧੰਨਵਾਦ।